ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਆਪਣੀ ਅੱਜ ਦੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਗੁਰਤਾਰ ਸਿੰਘ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਮਾਤੜ ਕਰ ਸਕੇ। ਠੀਕ ਹੈ ਜੀ। ਇਸ ਫਾਰਮ ਤੋਂ ਪੰਜ ਛੇ ਨਗ ਵਿਖਾਵਾਂਗੇ, ਡਿਟੇਲ ਲੈ ਕੇ ਕਰਾਂਗੇ ਸਾਂਝੀ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਹੌਸਲੇ ਨੂੰ ਵਧਾਇਓ ਸਾਡੇ ਨੂੰ। ਠੀਕ ਹੈ ਜੀ। ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕਿਤੋਂ ਵੀ ਖਰੀਦਦੇ ਜੇ ਸੱਜਣੋ। ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਹੋਰ ਸੁਣਾਓ, ਚੜ੍ਹਦੀ ਕਲਾ? ਚੱਲ ਸ਼ੁਕਰ ਹੈ ਗੁਰੂ ਦਾ, ਇਹ ਤੇ ਗੁਰੂ ਦੇ ਪਿਆਰ ਦੇ ਸਦਕਾ ਹੀ ਭੱਜੇ ਫਿਰਦੇ ਆ ਤੇ ਆਪਾਂ ਉੱਡੇ ਫਿਰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਿਰਪਾ ਵੱਡੀ।
ਫਸਲ ਬਾੜੀ ਵੱਢੀ ਗਈ? ਚਲੋ ਸ਼ੁਕਰ, ਚਲੋ ਸ਼ੁਕਰ ਹੈ ਜੀ।
ਹਾਂਜੀ, ਵੱਡੀ ਗਈ।
ਐਡਰੈਸ ਕਰੀਏ ਨੋਟ ਜੀ।
ਐਡਰੈਸ ਆਪਣਾ ਪਿੰਡ ਬੈਂਕਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ।
ਜੀ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਇੱਕੀ ਨੌ ਸੌ ਨੌ।
ਹਾਂ, ਠੀਕ ਹੈ ਜੀ। ਤੇ ਕਿੰਨੇ ਪਸ਼ੂ ਆ?
ਪਸ਼ੂ ਆਪਣੇ ਕੋਲ ਚਾਰ ਆ,
ਚਾਰ ਤੇ ਪੰਜ ਆ।
ਪੰਜ ਇੱਕ ਉਹ ਤੋਕੜ ਗੱਭਣਿਆ ਵੈੜ ਤੇ, ਚਲੋ ਵੀ ਕੋਈ ਵੀਰ ਭਰਾ ਮੰਗੂ ਤੇ ਦੇ ਦਾਂਗੇ, ਐਂਡ ਤੇ ਗਿਫਟ ਜਿਹਾ ਕਰ ਦਾਂਗੇ।
ਅੱਛਾ, ਚਲੋ ਉਹ ਵੀ ਐਂਡ ਤੇ ਆਪਾਂ ਮਤਲਬ ਗਿਫਟ ਜਿਹਾ ਕਰ ਦਾਂਗੇ, ਗਿਫਟ ਵਾਲਾ ਕੰਮ ਹੈ ਰੇ।
ਹਾਂਜੀ,
ਤੇ ਆਹ ਵੈੜ ਤੋਂ ਸ਼ੁਰੂਆਤ ਕਰੀਏ।
ਆਹ ਵੈੜ ਆ ਤੋਂ ਕੱਲ ਦੀ ਸੂਈ ਆ ਵੈੜ ਵੀਰ ਜੀ, ਤੇ ਬਹੁਤ ਜ਼ਿਆਦਾ ਚੰਗੀ ਵੈੜ ਆ।
ਵਾਹ ਜੀ ਵਾਹ, ਕਿਆ ਬਾਤ ਹੈ। ਮੈਂ ਨਾ ਹੈ ਪੂਰੇ ਕੋਕੇ ਜੜੇ ਆ। ਕਿੰਨਾ ਕੁ ਸਰੀ ਦੁੱਧ ਵਾਲੀ ਆ?
ਦੁੱਧ ਵਾਲੀ ਘਰ ਵਾਲੇ ਤੇ ਕਹਿੰਦੇ ਸੀ ਕਿ ਅਸੀਂ ਪੱਚੀ ਕਿਲੋ ਪਲੱਸ ਹੋਇਆ, ਆਪਾਂ ਪੱਚੀ ਦੀ ਨਹੀਂ ਗਰੰਟੀ ਦਿੰਦੇ।
ਅਰੇ ਆਪਾਂ ਵੀਹ ਬਾਈ ਕਿਲੋ ਹੀ ਆਨੇ ਨਾ, ਹਨਾ?
ਹਾਂ, ਅਠਾਰਾਂ ਅਠਾਰਾਂ ਕਿਲੋ ਹੀ ਮੰਨ ਕੇ ਲਵੇ।
ਨਹੀਂ, ਇੱਕ ਵੈਸੇ ਗੱਲ ਕਰਦੇ ਆ ਆਪਣੇ ਜੀ, ਵੀਹ ਕਿਲੋ ਦੁੱਧ ਇਹਨੇ ਨਾ ਪਾਇਆ ਫਿਰ ਪਾਉਣਾ ਕਿੰਨੇ, ਹਨਾ?
ਹਾਂ, ਇਸ ਟਾਈਮ ਬੋਲਾ ਹੋਊਗਾ ਇਹਦੇ ਥੱਲੇ ਪੌਣਾ ਕਿੰਨੇ ਆ, ਫਿਰ ਵੀ ਇੱਕ ਦਿਨ ਜਦੋਂ ਜਵਾਬ ਹੁੰਦਾ ਨਾ ਖਾਣਾ ਆ।
ਵਾਹ ਜੀ ਵਾਹ। ਦੂਜਾ ਸੂਆ ਹੋ ਗਈ, ਕਿਆ ਬਾਤ ਹੈ।
ਹਾਂਜੀ ਹਾਂਜੀ, ਦੂਜਾ ਪਿਓਰ ਦੂਜਾ ਬਿਲਕੁਲ।
ਥਣ ਬੜਾ ਕਮਾਲ ਦਾ ਲੱਗਾ ਜੀ, ਹਨਾ?
ਫਿਰ ਠੰਡੀ ਧੀਰੀ ਵੀ ਇੰਨੀ ਆ ਵੀ ਛੱਡ ਗੱਲ ਦੇ, ਕੱਲ ਦੀ ਸੂਈ ਆ।
ਵਾਹ ਜੀ ਵਾਹ। ਠੀਕ ਆ। ਤੇ ਧਾਰਾਂ ਆਪਾਂ ਮਗਰੋਂ ਮਰਵਾ ਕੇ ਵਿਖਾਈਏ।
ਧਾਰਾਂ ਜਾਂਦੇ ਤੇ ਆਪਾਂ ਆਵੇ ਲਾ ਦਿੰਨੇ ਬੱਚਾ, ਇੰਨਾ ਟਾਈਮ ਲਾਉਣਾ ਨਹੀਂ ਆਪਾਂ ਦੇ ਹੈਂ।
ਚੱਲ ਲਾ ਦੋ ਬੱਚਾ, ਹਨਾ? ਪਹਿਲੋਂ ਹੀ ਕਢਾ ਲਓ। ਤੇ ਸ਼ਾਮ ਦਾ ਟਾਈਮ ਹੈ ਸੱਜਣੋਂ, ਹੋ ਗਿਆ ਮੌਨ, ਠੀਕ ਆ, ਈਵਨਿੰਗ ਦਾ। ਤੇ ਚੱਲ ਧਾਰਾਂ ਧੂਰਾਂ ਨਾਲ ਤੁਹਾਨੂੰ ਮਰਵਾ ਕੇ ਕੋਈ ਦੋ ਦੋ ਚਾਰ ਚਾਰ ਵਿਖਾ ਦਿੰਨੇ ਆ, ਕਿਉਂਕਿ ਇੰਨੇ ਨਾਲ ਜਿਹੜਾ ਭੈਣ ਭਰਾ ਨੂੰ ਪਤਾ ਲੱਗ ਜਾਂਦਾ ਹੈ ਕਿ ਦੂਰੋਂ ਨੇੜਿਓਂ ਆਏ ਦਾ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਸੀਲ ਸਲਾਗ ਗਿਆ,
ਕਿਉਂਕਿ ਹਾਂ, ਲਓ ਜੀ, ਥਣ ਬੜਾ ਕਮਾਲ ਦਾ। ਕੋਈ ਨਹੀਂ, ਬੰਨ ਦੋ ਬੱਚੇ ਨੂੰ, ਬਸ ਮਾਉਣਾ ਨੇ ਕਰਮ ਵਾਲੀ ਨੇ। ਤੇ ਚਲੋ ਜਿਹਨੇ ਲੈਣੀ ਭੈਣ ਭਰਾ ਨੇ, ਉਹ ਤੇ ਆਪਣੀ ਤਸੱਲੀ ਨੇ ਕਰਨੀ ਕਰਨੀ।
ਬਹੁਤ ਜ਼ਿਆਦਾ ਥਣ ਲੱਗਾ ਲਾਦਾ ਹੀ, ਚਵਾ ਵੀ ਬਾਹਲਾ ਹੀ ਜ਼ਿਆਦਾ।
ਹੂੰ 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 ਵਾਹ ਜੀ ਵਾਹ।
ਕੋਈ ਨਹੀਂ ਬੰਦ ਨਾ
ਬੰਦ ਹੋ ਜੀ ਅੱਗੇ ਬੰਨੇ। ਸੱਜਣੋ ਥਣ ਵਾਕਈ ਬੜਾ ਸੁਥਰਾ ਲੱਗਾ, ਕਿੱਡਾ ਕਿੱਡਾ ਸੋਹਣਾ ਥਣ ਬਣਾਈ ਆ। ਠੀਕ ਆ, ਵਾਹ ਜੀ ਵਾਹ। ਜਿਵੇਂ ਖੂਮ ਬੁੱਗੀ ਹੁੰਦੀ ਆ ਨਾ ਕਿ ਵੱਟ ਤੇ ਲਾਈ ਹੋਵੇ। ਵਾਹ ਜੀ ਵਾਹ, ਵਾਕਈ ਬੌਲਾ ਆ ਜੇ ਖੱਟਾ, ਹਨਾ?
ਐ ਬੋਲਾ। ਅੱਜ ਕੱਲ ਸੂਈ ਆ ਤੇ ਕੱਲ ਸੂਈ ਆ, ਚੌਦਾਂ ਪੰਦਰਾਂ ਕਿਲੋ ਬੋਲਾ ਹੀ ਹੋਊਗਾ।
ਬੌਲਾ ਆ ਜੇ। ਕੱਲ ਸਹੀ ਜੇ ਫੁੱਟ ਫੁੱਟਾਂ ਵਾਲਾ ਬੌਲਾ।
ਲਓ ਜੀ ਸੱਜਣੋ, ਕਿਆ ਬਾਤ।
ਵੇਖੋ ਚਵਾ।
ਨਹੀਂ, ਚਵਾ ਵੱਲੋਂ ਮੰਨਣੀ ਪਊਗੀ, ਚਵਾ ਵੀ ਓਕੇ ਆ। ਸੱਜਣੋ, ਟਾਈਮ ਨਾਲ ਫੱਟੇ ਚੁੱਕਦੇ ਹੋ, ਕਿਉਂਕਿ ਇਹੋ ਜਿਹੀ ਚੀਜ਼ ਆ ਜਿਹੜੀ ਬੜੀ ਘੱਟ ਮਿਲਦੀ ਆ, ਫਿਰ ਗਰਮੀ ਵਾਲੀ ਆ ਇਹ, ਦੂਜੀ ਤੀਜੀ ਨਹੀਂ ਆ, ਗਰਮੀ ਦੇ ਵਿੱਚ ਜਿਹੜੀ ਆ ਚੰਗੀ ਰਹੂਗੀ। ਠੀਕ ਆ, ਬਸ ਕਰੋ ਜੀ, ਖੋਲ ਦੋ ਤੇ ਤੋਰਾ ਚੈੱਕ ਕਰਾ ਦਿਓ। ਜੀਂਦੀ ਰਵੇ, ਜਿੰਦੇ ਘਰ ਜਾਵੇ ਉਹਨੂੰ ਭਾਗ ਲਾਵੇ। ਤੇ ਬੱਚਾ ਮੇਲ ਕਾਫ ਆ ਗਿਆ ਨਾ।
ਆਪਾਂ ਚਲੋ। ਹਾਂਜੀ, ਮੇਰੇ ਕਾ ਅੱਛਾ।
ਹੂੰ, ਵਾਹ ਜੀ ਵਾਹ, ਥਾਣ ਵੇਖੋ ਕਰਮਾਂ ਵਾਲੀ ਨੇ ਕੱਢਿਆ, ਵਾਹ ਜੀ ਵਾਹ। ਤੇ ਬਾਂਦੀ ਥਾਂਦੀ ਵੀ ਚੰਗੀ, ਕੱਦ ਵੀ ਚੰਗਾ, ਵੱਡੀ ਆ, ਵੱਡੇ ਢਾਂਚੇ ਦੀ ਆ, ਛੋਟੇ ਜੇ ਨਹੀਂ ਆ। ਇਹਨੇ ਵੀਹ ਕਿਲੋ ਬੜੇ ਆਰਾਮ ਨਾਲ ਦੁੱਧ ਪਾ ਜੂਗੀ।
ਬਹੁਤ ਬਹੁਤ ਉਹ ਤੇ ਪੰਜੀ ਕਿਲੋ ਦਾ ਦੁੱਧ ਚੋਇਆ ਸੀ।
ਹੂੰ, ਪੰਜੀ ਕਿਲੋ ਆਂਦੇ ਸੀ, ਪਰ ਆਪਾਂ ਵੀਹ ਆਖ ਜੀਏ ਕਿਉਂਕਿ
ਆਹੋ, ਆਪਾਂ ਵੀਹ ਕਿਲੋ ਦੀ ਵੀਹ ਕਿਲੋ ਦੀ ਭਾਵੇਂ ਗਰੰਟੀ ਲੈ ਲੈ ਕੋਈ ਕੇ।
ਹਾਂ, ਨਹੀਂ ਨਹੀਂ, ਦੇ ਦੇਣਾ ਨੇ ਜੀ, ਦੇ ਦੇਣਾ ਜੇ ਇਹਨੇ ਨਾ ਦਿੱਤਾ ਤੇ ਫਿਰ, ਹਾਂ ਸੋਹਣੀ ਆ।
ਆਹੋ, ਦੇ ਦੇਣੀ ਇਹਨੇ ਨਾ ਦਿੱਤਾ ਦੇਣਾ ਨਹੀਂ ਆ।
ਬੰਨ ਕੇ ਜੀ ਕਰਮ ਵਾਲੀ ਨੂੰ। ਤੇ ਬਾਈ ਜੀ ਫਿਰ ਇਹਦੀ ਕੀਮਤ ਕੀ ਕਰ ਦਈਏ?
ਕੀਮਤ ਸੰਧੂ ਸਾਹਿਬ ਆਪਣੀ ਜਾਇਜ਼ ਹੀ ਉੜਦੀਆਂ ਵਾਲੀ ਭਾ ਆ, ਆਪਾਂ ਮੰਜਾਰੇ ਹਜ਼ਾਰ ਦੋ ਹਜ਼ਾਰ ਦੇਈ।
ਅੱਛਾ ਠੀਕ ਆ, ਇਹ ਨਹੀਂ ਵਾਕ ਹੈਗੀ ਆ।
ਹਾਂਜੀ, ਜ਼ਿਆਦਾ ਨਹੀਂ ਕੋਈ। ਵੇਖੋ ਇੱਧਰ ਸੀਸ ਲੱਗ, ਇਹ ਨਹੀਂ ਕੋਈ ਸ਼ੂਕਰਖਾਨਾ ਨਹੀਂ ਆ।
ਨਹੀਂ, ਚੀਜ਼ ਸ਼ੁਕਰ, ਚੀਜ਼ ਚੰਗੀ ਦਾ ਹੀ ਮੁੱਲ ਅੱਜ ਕੱਲ੍ਹ।
ਕਿਰਪਾ ਗੁਰੂ ਰਾਮਦਾਸ। ਹਾਂਜੀ,
ਹਾਂ, ਫਿਰ ਕਿੰਨੇ ਦੀ ਦੇ ਦਈਏ ਦੱਸੋ?
ਮੁੱਲ ਤੇ ਆਪਾਂ ਕਰਦੇ ਹਾਂ ਪਝੱਤਰ ਹਜ਼ਾਰ ਤੇ ਜਾਇਜ਼ ਆਪਾਂ ਸੱਤਰ ਹਜ਼ਾਰ ਦੀ ਵੈਟ ਦੇ ਦਾਂਗੇ, ਉਹਦੇ ਚ ਮਾਨਤਾਨ ਹੋਊਗਾ ਆ ਘਰ ਆਇਆਂ ਦਾ।
ਠੀਕ ਆ, ਜਾਇਜ਼ ਆ, ਜਾਇਜ਼ ਆ। ਘਰ ਆਇਆ ਦਾ ਛੱਡ ਦਿਓ,
ਦੁੱਧ ਵੀਹ ਕਿਲੋ ਦੀ ਆਪਣੇ ਤੋਂ ਗਾਰੰਟੀ ਲੈ ਲੈ, ਚੋਣ ਭਾਰ ਦੀ, ਪਿੱਛੇ ਦੀ, ਭੂਰ ਦੀ, ਛੱਟੇ ਦੀ ਗਾਰੰਟੀ ਹੋਊਗੀ।
ਚੱਲ ਛੱਡ ਦਿਓ ਯਾਰ, ਕੋਈ ਨਹੀਂ।
ਕੋਈ ਯਾਰ ਛੱਡ ਦਾਂਗੇ, ਆਨਲਾਈਨ ਵੀਰ ਕੋਈ ਮੰਗਾਊ, ਆਪਦੇ ਘਰੇ ਚੋ ਕੇ ਫਿਰ ਪੈਸੇ ਦੇ ਦੇ।
ਵਾਹ ਜੀ ਵਾਹ, ਫੁੱਲ ਗਰੰਟੀ ਆ।
ਹਾਂ, ਫੁੱਲ ਗਾਰੰਟੀ, ਚੋਣ ਨੰਬਰ ਗਾਡਰ।
ਵਾਹ ਜੀ ਵਾਹ ਜੀ ਵਾਹ। ਤੇ ਦੂਜੇ ਨੰਬਰ ਤੇ ਆ ਗਈ, ਇਹ ਵੀ ਸੂਈ ਸਵਾਈ, ਇਹ ਵੀ ਕੱਲ ਹੀ ਸੂਈ ਤੇ ਪਰਸੋਂ ਸੂਈ ਆ?
ਦੂਜੇ ਨੰਬਰ ਤੇ ਜੀ ਇਹ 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 ਪਰਸੋਂ ਸੂਈ ਆ, ਉਹ ਕੱਲ ਸੂਈ ਆ, ਇਹਦੇ ਮਗਰ ਵੱਛੀ ਆ, ਨਾੜੂ ਨਾਲ ਆ।
ਵੱਛੀ ਆ। ਵਾਹ ਜੀ, ਨਾੜੂ ਨਾਲ ਹੈ ਨਾ ਬੱਚੇ ਦਾ ਜੀ।
ਹਾਂਜੀ,
ਵਾਹ ਜੀ ਵਾਹ, ਵੱਛੀ ਬੜੀ ਪਿਆਰੀ ਪਾਈ ਇਹਨੇ।
ਬਹੁਤ ਬਹੁਤ ਜ਼ਿਆਦਾ।
ਹੂੰ, ਠੀਕ ਹੈ ਜੀ, ਵਾਕਿਆ।
ਫਿਰ ਇਹਦਾ ਵੀ ਥਣ ਗੁੱਲ ਬੜਾ ਬਹੁਤ ਜ਼ਿਆਦਾ।
ਚਲੋ ਇਹਦੀਆਂ ਵੀ ਧਾਰਾਂ ਮਰਵਾ ਦਈਏ ਤੇ ਨਾਲ ਚੈੱਕ ਕਰਾ ਦਈਏ, ਕਿਉਂਕਿ ਦੂਰੋਂ ਨੇੜਿਓਂ ਆਉਣਾ ਹਰ ਇੱਕ ਨੂੰ ਪਤਾ ਲੱਗ ਜੂ,
ਹਾਂਜੀ ਸੰਧੂ ਸਾਹਿਬ, ਜਿਹੜੀ ਵੀਡੀਓ 'ਚ ਗੱਲ ਕਹਿ ਦਾਂਗੇ ਨਾ, ਜੇ ਉਹ ਉਹ ਹੀ ਨਿਕਲੂ ਸੇਮ ਹੀ।
ਉਹੋ ਹੀ ਨਿਕਲੂ। ਹਾਂ, ਗਲਤ ਨੇ
ਜੇ ਕੋਈ ਗੱਲ ਗਲਤ ਨਿਕਲੂ, ਉਹਦਾ ਆਪਾਂ ਡੰਡ ਭਰਾਂਗੇ।
ਨਹੀਂ। ਅੱਗੇ ਤਾਂ ਵੀਡੀਓ ਪਾਈ, ਤੁਹਾਡਾ ਕੋਈ ਲਾਂਭਾ ਆਇਆ ਹੀ ਨਹੀਂ ਤੇ।
ਅੱਗੇ ਤਾਂ ਦੋ ਤਿੰਨ ਵੀਡੀਓ ਸਗੋਂ ਤੋਂ ਉਦੋਂ ਦਾ ਆਂਦੇ ਉਹ ਮਾਲ ਆਉਂਦਾ ਚੱਲ ਜਾਂਦਾ, ਇੱਕ ਦੋ ਡੰਗਰ ਆਉਂਦੇ ਚੱਲ ਜਾਂਦੇ ਆ।
ਹਾਂ,
ਮੈਂ ਕਿਹਾ ਚੱਲ ਦੋ ਚਾਰ ਡੰਗਰ ਇਕੱਠੇ ਹੋਣ ਤੇ ਫੇਰ ਹੀ ਪਾਈਏ।
ਨਹੀਂ ਨਹੀਂ ਜੀ, ਆਪਾਂ ਤਬਾਰ ਬਣਾਉਣਾ, ਗਵਾਉਣਾ ਥੋੜਾ ਜੀ।
ਹਾਂਜੀ ਤੇ ਸੰਧੂ ਸਾਹਿਬ, ਵੈੜ ਏਡੀ ਜ਼ਿਆਦੀ ਕਮਾਲ ਦੀ ਗੱਲ ਆ, ਰੂ ਵਰਗੀ ਰੂ, ਦੋ ਦੀ ਮੋਟਰ ਵਾਲਾ ਹੀ ਹਿਸਾਬ ਆ, ਬੜਾ ਬੜਾ ਹੀ ਜ਼ਿਆਦਾ ਜਵਾਬ।
ਹੂੰ, ਐ ਰੂ ਵਰਗੀ ਆ, ਦੋ ਦੀ ਮੋਟਰ ਵਾਲਾ ਹੀ ਹਿਸਾਬ ਬਣ ਜਾਂਦਾ ਹਨਾ। ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਕੋਈ ਨਹੀਂ, ਬੰਦ ਹੋ ਬੱਚੇ ਨੂੰ, ਫੇਰ ਤੁਸੀਂ ਆਪਣੀ ਇੱਕ ਵਾਰ ਪਾਸ ਕਰਾ ਦਿਓ, ਤੇ ਧਾਰਾਂ ਹੀ ਮਰਵਾਉਣੀਆਂ। ਬਾਕੀ ਜਿਹੜਾ ਵੀ ਮੇਰਾ ਭੈਣ ਭਰਾ ਆਊਗਾ, ਫਿਰ ਵੀ ਚਲੋ ਖਰੀਦਦਾਰੀ ਜਿਹਨੇ ਕਰਨੀ, ਆਪਣੇ ਪੈਸੇ ਲਾਉਣੇ ਆ, ਨਰਖ ਪਰਖ ਜ਼ਰੂਰੀ ਹਨਾ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰੇ, ਤਸੱਲੀ ਕਰੇ। ਵੇਖ ਕੋਲ ਐ ਬੰਨੇ ਥੋੜੀ ਜੀ ਨਾ, ਐ ਬੰਨੇ ਭਾਲ ਹੈਗੀ ਮਾੜੀ ਜੀ।
ਹਾਂ, ਬਾਕੀ ਉਹੋ ਜਿਹੀ ਗੱਲ ਆ ਹੈਗੀ।
ਹਾਂਜੀ ਹਾਂਜੀ, ਪਹਿਲਾਂ ਵਛੀ ਏ।
ਤਾਜੀ ਸੂਈ ਨੂੰ ਫਿਰ ਭਾਈ ਪੈਣੀ ਪੈਣੀ ਆ। ਹਾਂ, ਪਹਿਲਣ ਆ, ਮੂੰਹੋਂ ਕੀ ਆ?
ਹਾਂ, ਇਧਰ ਆ, ਇਹਦਾ ਬੌਲਾ ਹੀ।
ਇਹਦਾ ਵੀ ਬੌਲਾ ਹੀ ਆ, ਖੱਟਾ ਬੌਲਾ ਆਉਣ ਡਿਆ ਨਾ।
ਹਾਂਜੀ,
ਬੌਲੀ ਫਿਰ ਖੱਟੀ ਫੁੱਟਾਂ ਵਾਲੀ ਬੌਲੀ ਬਣਦੀ ਆ।
ਇਧਰ ਆ।
ਨਹੀਂ, ਚਵਾਈ ਬੜੀ ਲੱਗੀ ਆ ਜੀ, ਚਵਾਈ ਨਹੀਂ ਗਲਤ ਆਖਣੀ ਚਵਾਈ।
ਵੇ ਠੰਡੀ ਧੀਰੀ ਇੰਨੀ ਆ, ਵੇਖ ਇਧਰ ਦੋ ਦੀ ਮੋਟਰ ਚੱਲ ਪਈ, ਆਪੇ ਵਗਣ ਮੈਂ ਵੀ ਨਹੀਂ।
ਵਾਹ ਜੀ ਵਾਹ, ਇਹ ਦੋ ਦੀ ਮੋਟਰ ਹੀ ਚੱਲ ਪਈ ਸੱਜਣੋ, ਐਡੀ ਪੋਲੀ ਆ ਵੇਖ ਲਓ ਹਾਂ, ਕਰਮ ਵਾਲੀ ਦੋ ਦੀ ਮੋਟਰੀ ਵਾਲਾ ਹਿਸਾਬ ਹੀ ਬਣ ਗਿਆ ਜੀ। ਮੂੰਹ ਤੋਂ ਕੀ ਆਖਿਆ ਜੇ?
ਮੂੰਹ ਮੂੰਹ ਤੋਂ ਖੀਰੀ ਆ।
ਖੀਰੀ ਆ ਜੀ।
ਹਾਂਜੀ
ਵਾਹ ਜੀ ਵਾਹ, ਖੀਰੀ ਵੱਛੀ ਆ। ਫੇਰ ਕਮਾਲ ਦੀ ਗੱਲ ਹੈ ਨਾ ਪਹਿਲਾ।
ਹਾਂਜੀ, ਪਹਿਲਾ ਸੂਆ।
ਪਰ ਇਹ ਇੱਕ ਗੱਲ ਹੈਗੀ, ਮੜੀ ਜੀ ਫੋਟ ਜੀ ਫੁੱਟੀ ਹੈ ਸਿੰਗਾਂ ਦੀ, ਜ਼ਿਆਦਾ ਨਹੀਂ ਕੋਈ ਇੱਕ ਪੋਟਾ ਹੋਊਗੇ ਨਾ, ਪੋਟਾ ਕੇ ਪੋਟਾ ਹੀ ਆ, ਝੁੰਗੀ।
ਮਾੜੇ ਮਾੜੇ ਪੋਟਾਂ ਆਈਆਂ ਆਈਆਂ ਝੂੰਗ। ਹਾਂਜੀ, ਬੂਥੀ ਆ ਪੋਟਾ ਪੋਟਾ ਵੇ ਵੇ ਪੋਟਾ ਬੂਥੀ ਵੇ ਮੱਛੀ ਦੀ ਜਰਸੀ ਕ੍ਰੋਸ ਆ।
ਹਾਂ, ਫੇਸ ਕੁਆਲਿਟੀ ਬੜੀ। ਲੈ ਚਲੋ ਸੱਜਣੋ, ਮਾੜੀ ਜੀ ਫੋੜ ਜੀ ਫੁੱਟੀਆਂ, ਕੋਈ ਸਿੰਗ ਨਹੀਂ ਆ, ਫੁੱਟਾਈਆਂ ਹੀ ਆ, ਝੁੰਗੀ ਆਓ ਵੀ। ਤੇ ਥਾਨ ਬੜਾ ਸੋਹਣਾ ਲੱਗਾ ਕੰਮ ਦਾ, ਕਿਆ ਬਾਤ ਹੈ। ਵਾਹ ਜੀ ਵਾਹ। ਲੈ ਬਾਈ ਜੀ। ਤੇ ਦੋ ਦੀ ਮੋਟਰ ਆਗੂ ਜੀ ਚੱਲਦੀ ਆ ਪੂਰੀ। ਹਾਂ,
ਆ ਟਾਈਮ ਸੰਧੂ ਸਾਹਿਬ ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ।
ਗਿਆਰਾਂ ਬਾਰਾਂ ਪੰਦਰਾਂ ਤੋਂ ਨਹੀਂ ਜਾਂਦੀ ਹਨਾ, ਪੰਦਰਾਂ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਚਵਾ ਦੂਗੀ।
ਆ ਪੰਦਰਾਂ ਕਿਲੋ ਦੁੱਧ ਚਵਾ ਦੂਗੀ ਆਰਾਮ ਨਾਲ।
ਥਾਨ ਬੜਾ ਸੋਹਣਾ ਤੇ ਬਾਕੀ ਆਰਡਰ ਕੁਆਲਿਟੀ ਬੜੀ ਸੋਹਣੀ,
ਅਰੇ ਨਵੀਂ ਨਵੀਂ ਵੈੜ ਆ, ਆਉਂਦੇ ਸਾਨੂੰ ਫਿਰ ਐ ਠੰਡੀ ਧੀਰੀ, ਵੰਗਾ ਪਾਓ ਚ ਨਾ ਪਾਓ, ਆਪਾਂ ਵੰਗਾ ਪਾ ਕੇ ਵਿਖਾਤਾ ਤੇ ਵੰਗਾ ਪਾਉਣ ਦੀ ਆਪਦੀ ਇੱਛਾ ਆਪਣੀ।
ਥਾਨ ਬੜਾ ਸੋਹਣਾ। ਹਾਂ ਹਾਂਜੀ ਹਾਂਜੀ।
ਹਾਂਜੀ, ਵੇ ਇੱਧਰ ਲੈ
ਤੇ ਇਹਦੀ ਕੀਮਤ ਕਿੰਨੇ ਦੀ ਬਾਈ ਦੇ ਦੇਗੇ? ਹਾਂ, ਸੋਹਣੀ ਹੈ ਕਰਮ ਵਾਲੀ। ਹਾਂ, ਨਹੀਂ ਪੂਰੀ ਓਕੇ ਰਿਪੋਰਟ ਆ।
ਛੇ ਸਾਲ ਪੂਰੀ।
ਖੀਰੀ ਵੱਛੀ ਥੋੜੀ ਜਿਹੀ ਘੱਟ ਮਿਲਦੀ, ਖੀਰੀ ਦੋਂਦੀ ਚੌਕੀਆਂ ਚੌਕੀਆਂ ਛਿੱਗੀਆਂ ਮਿਲ ਜਾਂਦੀਆਂ, ਖੀਰੀ ਤੇ ਦੋਂਦੀ ਘੱਟ ਮਿਲਦੇ।
ਮੁੱਲ ਕਰਾਉਣ ਨੂੰ ਤਾਂ ਜੋ ਮਰਜ਼ੀ ਕਰਾ ਲਓ, ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਛਪੰਜਾ ਕਰਾ ਲਓ, ਜੈਸ ਨੂੰ ਆਪਾਂ ਅੜਤਾਲੀ ਹਜ਼ਾਰ ਦੀ ਦੇਣੀ ਆ।
ਅੱਛਾ, ਉਹ ਚੋਂ ਪਿਆਰ ਮੁਹੱਬਤ ਕਿੰਨਾ ਕੁ ਜੀ?
ਥੋੜਾ ਬਹੁਤਾ ਮਾਨਤਾ ਹੋਊਗਾ, ਕੋਈ ਯਾਰ ਖੰਡ ਦਾ ਹੋ ਜਾਊਗਾ ਵੱਧ ਤੋਂ ਵੱਧ।
ਇਹ ਸੰਤਾਲੀ ਦੀ, ਪੰਤਾਲੀ ਦੀ ਨਾ ਕਰਦੇ, ਛਿਆਲੀ ਦੀ, ਛਿਆਲੀ ਦੀ ਕਰ ਦਿਓ।
ਸੰਤਾਲੀ ਦੀ ਦੇ ਦਾਂਗੇ। ਨਹੀਂ ਹੋਣੀ ਸੰਤਾਲੀ ਦੀ, ਨਹੀਂ ਹੋਣੀ ਆ, ਚਲੋ ਹੋ ਜਾਊ।
ਚੱਲ ਕੋਈ ਨੀ,
ਉਹ ਚ ਸ਼ੋਰ ਛਾਪਾ ਹੀ ਹੋਣਾ। ਇਹ ਵੀਰ ਕੋਈ ਆਖ ਦਿੰਦੇ ਮੁੜ ਕੇ ਲੈ ਤੂੰ ਤੇ ਉੱਤੇ ਮੰਗਿਆ ਜਾਂ ਨਾ ਛਿਆਲੀ ਦੀ ਦੇ ਦਾਂਗੇ, ਹੋਰ ਛੱਡ, ਪਰ ਨਹੀਂ ਇਹਦੇ ਚੋਂ ਨਹੀਂ ਛੋੜ ਹੋਣੀ।
ਚੱਲ ਕਰ ਦਿਓ। ਹੂੰ, ਪਰ ਇਹ ਆ ਕਿ ਸਿੰਗਾਂ ਨੂੰ ਨਾ ਸੱਜਣੋ, ਫੋਟਾਈਆਂ ਫੁੱਟੀਆਂ ਸਿੰਗਾਂ ਨੂੰ ਨਾ ਵੇਖਿਓ।
ਸਿੰਘ ਨਾ ਇਹ ਮਾਸਾ ਇਹ ਵੀ ਨਾ ਨਾ ਹੁੰਦੇ ਫਿਰ ਵਛੀ ਪਿਆਉ ਬਾਹਰ ਹੀ।
ਹਾਂ ਹਾਂ, ਵਛੀ ਖੀਰੀ ਆ ਨਾਲੇ ਮੂੰਹ ਤੋਂ।
ਹਾਂਜੀ,
ਤੇ ਇੱਕ ਅੱਗੇ ਆ ਗਈ ਤੋਕੜ ਹਨਾ।
ਤੋਕੜੇ ਨੂੰ ਸੂਈ ਨੂੰ ਹੋ ਗਏ ਦੋ ਮਹੀਨੇ, ਆਪਣੀ ਘਰ ਦੀ ਗਾਂ ਵਾ।
ਅੱਛਾ,
ਹਾਂਜੀ, ਘਰੇ ਰੱਖੀ ਬੈਠ ਤੇ ਮੈਂ ਕਿਹਾ ਚੱਲ ਹੁਣ ਮੱਝ ਉਹ ਸੂਪੀ ਇੱਕ ਤੇ ਦੇ ਦਿੰਦੇ ਆ ਦੁੱਧ ਇਹਦੇ ਥੱਲੇ ਦਸ ਤੋਂ ਬਾਹਰ ਹੋਊ ਗਿਆਰਾਂ ਕਿਲੋ, ਤੂੰ ਦਸ ਕਿਲੋ ਮੰਨ ਕੇ ਲਓ ਇਹਨੂੰ।
ਕਿੰਨਾ ਦੁੱਧ ਦੀ? ਚੱਲ ਤੋਰਾ ਕਰਾ ਦੋ ਚੈੱਕ। ਕੱਦ ਵੱਡਾ ਹਨਾ।
ਕੱਦ ਬਹੁਤ ਵੱਡਾ, ਸੀਟ ਸਾਲੀ ਸਲੱਗ ਪੂਰੀ ਆਵੇ।
ਹਾਂ, ਸੀਲੀਆਂ ਸੂਲੀਆਂ ਚੰਗੀਆਂ।
ਹਾਂਜੀ, ਪੂਰਾ ਵੀ ਥਣ ਥੁਣ ਐ ਕੱਢ ਆਉਂਦੀ ਆ।
ਵਾਹ ਜੀ ਵਾਹ, ਠੀਕ ਆ। ਇਸ ਤਰ੍ਹਾਂ ਹੀ ਭਾਵੇਂ ਬਹਿ ਕੇ ਧਾਰਾਂ ਮਾਰ ਦੋ।
ਹਾਂਜੀ, ਚੋਲੀ ਆਹੋ ਇਸ ਤਰ੍ਹਾਂ ਮਾਰ ਦੇਣੇ ਦੀਆਂ।
ਹਾਂ, ਤੇ ਇਸ ਤਰ੍ਹਾਂ ਹੀ ਸੀਲ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤੇ ਕੋਈ ਵੰਗਾ ਪਾਉਣ ਦੀ ਨਹੀਂ ਲੋੜ, ਵੰਗਾ ਪਾ ਲੈਂਦੀ ਆ, ਆਪਦੀ ਮਰਜ਼ੀ ਆਪਣੀ।
ਹੂੰ, ਚਲੋ ਕੋਈ ਨਹੀਂ।
ਹਾਂਜੀ,
ਵਾਹ ਜੀ ਵਾਹ।
ਬਹੁਤ ਜ਼ਿਆਦਾ ਚਵਾ ਲੱਗਾ ਹੈ।
ਨਹੀਂ ਵਾਕਿਆ ਹੀ ਚੋਣ ਓਕੇ ਆ, ਚੋਣ ਮਾੜਾ ਡੰਗਰ ਲੈਂਦਾ ਹੀ ਨਹੀਂ।
ਹਾਂਜੀ ਹਾਂ, ਆਪਾਂ ਚੈੱਕ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਡੰਗਰ ਲੈ।
ਨਹੀਂ ਬਸ ਜੀ ਠੀਕ ਆ, ਓਕੇ ਆ। ਤੇ ਤੋਰਾ ਕਰਾ ਦਿਓ ਚੈੱਕ ਇਹਦਾ ਵੀ ਕਰਮ ਵਾਲੀ ਦਾ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ।
ਇਹਨੂੰ ਨਵੀਂ ਹੋਈ ਨੂੰ ਵੀ ਨਾ ਡੇਢ ਮਹੀਨੇ ਦੇ ਲਗਭਗ ਹੋ ਗਿਆ ਵਾ ਤੇ ਰੋਜ਼ ਅੱਸੀ ਪਰਸੈਂਟ ਆ ਵੀ ਵੈੜ ਖਲੋਤੀ।
ਠੀਕ ਆ ਠੀਕ ਆ, ਆਹੋ ਘਰ ਦੀ ਆ ਤੇ ਫਿਰ ਪਤਾ ਹੀ ਹੁੰਦਾ।
ਹਾਂ, ਘਰ ਦੀ ਵੈੜ ਆ ਗਈ।
ਬਾਕੀ ਕੱਦ ਬਹੁਤ ਚੰਗਾ ਵੈੜ ਦਾ, ਦਸ ਕਿਲੋ ਮੌਕੇ ਦਾ ਸੱਜਣੋ ਦੁੱਧ ਆ, ਬੱਚਾ ਨਹੀਂ ਹੈਗਾ, ਡੇਢ ਮਹੀਨਾ ਬਣੀ ਨੂੰ ਵੀ ਹੋ ਗਿਆ, ਕੋਈ ਦੋ ਤਿੰਨ ਮਹੀਨੇ ਹੋ ਗਏ ਹੋਣਗੇ ਸੂਈ ਨੂੰ ਵੀ,
ਉਹ ਵੱਧ ਆ, ਆਪਾਂ ਦਸ ਕਿਲੋ ਨੇ ਆ, ਦੋ ਦੋ ਤੋਂ ਉੱਪਰ ਹੀ ਹੋ ਗਏ, ਝੂਠ ਨਹੀਂ ਮਾਰਨਾ। ਬੱਚਾ ਮਰਿਆ ਤੇ ਮੈਂ ਆਖੀ ਹਾਂ ਕੱਲ ਹੀ ਸੂਈ ਆ, ਦਸ ਦਿਨ ਹੋਏ ਆ, ਆ ਦੋ ਢਾਈ ਮਹੀਨੇ ਹੋ ਗਏ ਆ।
ਆ ਕੋਈ ਢਾਈ ਮਹੀਨੇ ਹੋ ਗਏ ਹੋਣਗੇ ਲਗਭਗ, ਕੋਈ ਡੇਢ ਮਹੀਨਾ ਤੇ ਬਣੀ ਨੂੰ ਵੀ ਹੋ ਗਿਆ, ਕੋਈ ਮਹੀਨਾ ਮਹੀਨੇ ਕੁ ਖੰਡ ਦਾ ਜਾਨਵਰ ਬਣ ਜਾਂਦਾ ਜਿਹੜਾ।
ਹਾਂਜੀ ਹਾਂਜੀ, ਬਣ ਜਾਂਦਾ।
ਹਾਂ, ਇਹ ਕਿੰਨੇ ਦੀ ਦੇ ਦਈਏ?
ਇਹ ਮੁੱਲ ਕਰਨ ਨੂੰ ਤਾਂ ਆਪਾਂ ਜੋ ਮਰਜ਼ੀ ਸੰਧੂ ਸਾਹਿਬ ਕਰੀਏ, ਭਾਵੇਂ ਪੈਂਤੀ ਕਰੀਏ, ਵੇਖ ਇੱਧਰ ਜਿੱਥੇ ਲੱਤ ਰੱਖ ਦੋਗੇ ਨਾ ਉੱਥੇ ਹੀ ਕਰਮ ਵਾਲੀ, ਜਿਸ ਤਰ੍ਹਾਂ ਮਰਜ਼ੀ ਠੰਡੀ ਧੀਰੀ ਆ।
ਅੱਛਾ, ਹੂੰ ਹੂੰ ਠੀਕ ਆ, ਠੀਕ ਆ ਜੀ।
ਮੁੱਲ ਭਾਵੇਂ ਪੈਂਤੀ ਆ, ਭਾਵੇਂ ਛੱਤੀ, ਭਾਵੇਂ ਚਾਲੀ ਆ, ਜੈਸ ਨੂੰ ਆਪਾਂ ਤੀਹ ਹਜ਼ਾਰ ਦੀ ਦੇਣੀ।
ਅੱਛਾ ਜੀ, ਉਹ ਚੋਂ ਕੋਈ ਹਜ਼ਾਰ ਕੁ ਛੱਡ ਦਿਓ।
ਹਾਂ, ਕੋਈ ਮਾਨਤਾ ਨਹੀਂ ਹੋਊ, ਕੋਈ ਥੋੜਾ ਬਹੁਤਾ ਆਓ
ਚੱਲ ਕਰ ਦਿਓ। ਇਹ ਜਰਸੀ ਆ ਗਈ ਹਨਾ ਪਿਓਰ ਪੰਜਾਬ ਵਾਲੀ, ਛੋਟੀ ਜਰਸੀ ਆ ਪੰਜਾਬ ਵਾਲੀ ਆ ਗਈ, ਹਿਮਾਚਲ ਵਾਲੀ ਨਹੀਂ ਆ।
ਆਹੋ। ਆ ਜਰਸੀ ਆ ਪੰਜਾਬ ਵਾਲੀ ਛੋਟੀ। ਹਾਂਜੀ, ਇਹ ਵੀ ਸੀਸ ਲੱਗ ਬਿਲਕੁਲ ਐਦਾਂ ਹੀ ਐਦਾਂ ਹੀ ਇਹਨੂੰ ਬਰਫ ਬਰਫ ਵਾਲੀਆਂ ਹੀ ਕਿ।
ਹਾਂ, ਅੱਛਾ, ਵਾਹ, ਸਾਰੀਆਂ ਇਹੋ ਜਿਹੀਆਂ ਬਰਫ ਵਾਲੀਆਂ ਲਿਆਂਦੀਆਂ ਜੀ, ਬਰਫ ਹੀ ਲਾ ਛੱਡੀ ਜੀ।
ਆਹੋ, ਘਰ ਵਾਲਾ ਭਾਵੇਂ ਭੈਣ ਚੋਵੇ, ਜਿਹੜਾ ਕੋਈ ਜੀ ਕਰਦਾ, ਭਾਵੇਂ ਜਵਾਕ ਬਾਰਾਂ ਦਸ ਸਾਲਾਂ ਦਾ ਚੋਲੇ ਬੈਠੇ, ਇਹ ਮਿਲੂਗੀ ਬਿਲਕੁਲ।
ਠੀਕ, ਵਾਹ। ਨਹੀਂ, ਚੀਜ਼ ਚੰਗੀ ਚਾਹੀਦੀ ਹੈ ਨਾ, ਅਗਲਾ ਫਿਰ ਯਾਦ ਕਰਕੇ ਆਖੇ ਕਿ ਬਾਈ ਗੁਰਤਾਰ ਗੁਰਤਾਰ ਸਿੰਘ ਕੋਲ ਹੀ ਜਾਣਾ ਨਾ, ਮੈਂ ਬੈਂਕੇ ਜਾਣਾ ਹੈ, ਮੈਂ ਬੈਂਕਿਓਂ ਲਿਆਉਣੀਆਂ ਭਾਊ ਵਹਿੜਾਂ ਵਾਲੀਆਂ ਸੀਲ ਲਿਆਉਂਦਾ।
ਹਾਂਜੀ, ਬਸ ਬਸ ਬੈਂਕੇ ਹੀ ਜਾਣਾ ਚੀਜ਼ ਲਿਆਉਂਦਾ।
ਹਾਂ, ਠੀਕ ਹੈ ਗੱਲ।
ਇਹਨੂੰ ਯਕੀਨ ਆਪਣੇ ਤੇ ਕਰਨਾ ਤੇ ਚਲੋ ਪ੍ਰਮਾਤਮਾ ਤੇ ਕਰਨਾ ਜਾਂ ਆਪਣੇ ਤੇ ਕਰਨਾ ਨਾ।
ਹਾਂ, ਨਹੀਂ ਸਹੀ ਗੱਲ ਹੈ।
ਵੀਡੀਓ ਇਹਦੀ ਮੈਂ ਬਣਾਈ ਬੱਚੇ ਮਰੇ ਦੀ, ਵੱਛੀ ਇਹਦੇ ਮਗਰ ਉਹ ਵੀ ਹੈਗੀ ਵੀਡੀਓ, ਵੀ ਆਪਾਂ ਵਿਖਾ ਦਾਂਗੇ ਜੇ ਕੋਈ ਵੀਰ ਚਾਹੂਗਾ।
ਅੱਛਾ,
ਤੇ ਤੇ ਵਿਸ਼ਵਾਸ ਚਾਹੀਦਾ।
ਨਹੀਂ ਜੀ, ਵਿਸ਼ਵਾਸ ਕਰਦੇ ਆ ਆਪਣੇ ਤੇ।
ਜੇ ਮੈਲਾ ਮਾਰਦੀ ਆ ਵੈੜ, ਇਹਨੂੰ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ, ਪੰਦਰਾਂ ਤੋਂ ਵੀਹ ਮੈਲਾ ਮਾਰਦੀ ਆ ਤੇ ਬੱਚਾ ਦਾ ਮਰ ਗਿਆ ਸੀ, ਵੱਛੀ ਮਗਰ ਮਰ ਗਈ, ਉਹਦੀ ਵੀਡੀਓ ਬਣਾਈ ਆਪਾਂ ਗਾੜੀ ਪਈ ਦੀ।
ਹੂੰ, ਅੱਛਾ ਅੱਛਾ, ਮੈਲਾ ਮਾਰਦੇ ਆ ਜੀ। ਠੀਕ ਆ, ਠੀਕ ਹੈ। ਤੇ ਦੁੱਧ ਹੁਣ ਕੋਲ ਕਰਨਾ
ਤੇ ਦੁੱਧ ਇਸ ਟਾਈਮ ਆਪਣਾ ਦਸ ਕਿਲੋ ਹੋਊ ਇਹਦੇ ਥੱਲੇ।
ਇਹ? ਠੀਕ ਆ, ਇੰਨਾ ਕੁ ਜ਼ਿਆਦਾ ਤਾਂ ਦਸ ਬਾਰਾਂ ਦੇ ਵਿੱਚ ਹੀ ਰਹਿੰਦੀਆਂ।
ਹਾਂ, ਦਸ ਕਿਲੋ ਹੋਊਗਾ। ਹੋ ਸਕਦਾ ਕੋਈ ਆਪਦੀ ਚੰਗੀ ਸੇਵਾ ਤੇ ਆਪਣੇ ਕੋਲ ਆਈ ਹੈ ਜੇ ਪੰਜ ਚਾਰ ਦਿਨ ਹੋਏ ਆ, ਤੇ ਜੇ ਕੋਈ ਚੰਗੀ ਸੇਵਾ ਕਰੇ ਕਿਲੋ ਖੰਡ ਵੱਧ ਵੀ ਸਕਦੀ ਆ, ਨਹੀਂ ਤੇ ਦਸ ਕਿਲੋ ਦੀ ਆਪਣੀ ਗਰੰਟੀ ਆ।
ਠੀਕ ਹੈ, ਠੀਕ ਆ।
ਚੋਣ ਨੰਬਰ ਇੱਕ ਆ।
ਵਾਹ ਜੀ ਵਾਹ, ਪਸਮਾਈ ਜੀ, ਪਸਮਾਈ ਜੀ।
ਹਾਂਜੀ, ਇੱਧਰ ਇਹ ਥਣ ਵੇਖ ਵੇਖ ਸੰਧੂ ਸਾਹਿਬ, ਥਣ ਵੇਖ ਕਿੱਦਾਂ ਕੱਢਿਆ, ਅਰਲਾਂ ਕੋ ਥਣ ਕੱਢਤੇ, ਵੇਖੀ ਚਵਾਈ ਵੇਖ ਇਹਦੀ ਨੂੰ।
ਹਾਂ, ਨਹੀਂ ਨਹੀਂ, ਅਰਲੀਆਂ ਵਾਲੇ ਥਣ ਕਰ ਲਏ ਆ। ਵਾਹ ਜੀ ਵਾਹ। ਹੂੰ, ਇਹ ਵੀ ਉਹੀ ਮੋਟਰ, ਉਹਦੀ ਮੋਟਰ ਦਾ ਹਿਸਾਬ ਆ।
ਉਹ ਮੋਟਰ ਹੀ ਏ, ਦੋ ਦੀ ਮੋਟਰ ਹੀ ਆ ਵੀ।
ਵਾਹ ਜੀ ਵਾਹ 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 ਵਾਹ, ਕਿਆ ਕਮਾਲ ਹੋਈ ਪਈ ਆ।
ਤੇ ਇਹਨੇ ਫਿਰ ਦੁੱਧ ਇਹਦਾ ਹੀ ਪੰਜ ਛੇ ਫੈਂਟ ਦਾ ਮਈਆਂ ਨੂੰ।
ਅੱਛਾ ਅੱਛਾ ਅੱਛਾ,
ਆਹ ਚਵਾ ਵੀ ਮਈਆਂ ਵਾਲਾ, ਥਣ ਵੀ ਮਈਆਂ ਵਾਲਾ ਤੇ ਦੁੱਧ ਵੀ ਮਈਆਂ ਵਾਲਾ ਹੀ।
ਨਹੀਂ ਜੀ, ਇਹ ਤਾਂ ਫਿਰ ਤੁਸੀਂ ਪੂਰੀਆਂ ਸੀਲੀਆਂ ਕਰਕੇ ਲਿਆਂਦੀਆਂ ਤੇ।
ਵੇਖ ਕਿਸ ਤਰ੍ਹਾਂ ਚਿੱਟਾ ਦੁੱਧ, ਜਿਸ ਤਰ੍ਹਾਂ ਮੱਝ ਦਾ ਹੁੰਦਾ, ਮੱਝਾਂ ਦਾ ਦੁੱਧ।
ਹਾਂ, ਚਿੱਟਾ ਮੱਝਾਂ ਵਾਲਾ ਦੁੱਧ ਆ। ਚਲੋ ਤੋਰਾ ਕਰਾਓ ਚੈੱਕ ਕਰਮਾਂ ਵਾਲੀ ਦਾ। ਸੱਜਣੋ, ਮੱਝਾਂ ਵਰਗਾ ਦੁੱਧ ਆ, ਥਣ ਵੇਖੋ, ਜਿਹਨੇ ਘਰੇ ਲਾਉਣੀ ਉਹ ਮਿੰਟ ਨਾਲ ਲਾਇਓ, ਮੇਲਾ ਲੁੱਟ ਲਿਓ। ਆ ਗਿਆ ਭਾਊ ਬੈਂਕੇ ਵਾਲਾ। ਵਾਹ ਜੀ ਵਾਹ, ਜਰਸੀ ਥਣ ਵੇਖੋ ਕਿੱਡਾ ਅਰਲੀਆਂ ਵਾਲਾ।
ਫਿਰ ਇਹਨੂੰ ਗਰਮੀ ਗੁਰਮੀ ਨਾਲ ਨਹੀਂ ਆ।
ਕੋਈ ਗਰਮੀ ਗੁਰਮੀ ਦਾ ਇਹਨੂੰ ਕੋਈ ਚੱਕਰ ਨਹੀਂ ਆ ਪੂਰੀ, ਭਾਵੇਂ ਨਹੀਂ ਜਾਤ ਪਾਤ ਵਾਲੀਆਂ ਸੰਘ ਟੱਟ ਲੈਂਦੀਆਂ।
ਹਾਂ, ਨਹੀਂ ਨਹੀਂ, ਇਹਨੇ ਨਹੀਂ ਸੰਗ ਟੱਟਣੇ।
ਹਾਂ, ਫਿਰ ਇੰਨੇ ਵੀ ਹੈ ਠੰਡੀ ਧੀਰੀ ਆ, ਓਕੇ ਆ।
ਹਾਂ, ਬਿਲਕੁਲ ਓਕੇ ਆ।
ਜਿਸ ਤਰ੍ਹਾਂ ਮਰਜ਼ੀ ਭਾਵੇਂ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਤੇ ਥੱਲੇ ਬਹਿ ਜਾ।
ਲਓ ਯਾਰ, ਠੀਕ ਹੈ, ਕਮਾਲ ਦੀ ਹੈ ਵੈੜ ਵੱਛੀ ਪੂਰੀ, ਹਨਾ?
ਵੇਖ ਇੱਧਰ
ਓਕੇ ਆ ਨਾ? ਨਹੀਂ, ਸੋਹਣੀ ਆ।
ਜਾ
ਚਲੋ ਬੰਦ ਹੋ ਕਰਮ ਵਾਲੀ ਨੂੰ।
ਲੈ।
ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਲੈ ਦੀ?
ਮੁੱਲ ਤੇ ਇਹਦਾ ਕਰਦੇ ਆ ਆਪਾਂ ਬੱਤੀ ਹਜ਼ਾਰ ਰੁਪਈਆ,
ਅੱਛਾ
ਤੇ ਜੈਸ ਨੂੰ ਆਪਾਂ ਤੀਹ ਦੀ ਦੇ ਦਾਂਗੇ।
ਅੱਛਾ ਜੀ, ਉਹ ਚੋਂ
ਥੋੜਾ ਬਹੁਤਾ ਕੋਈ ਆਏ ਦਾ ਮਾਨਤਾਨ ਹੋਊਗਾ, ਹੋ ਜਾਊਗਾ, ਨਹੀਂ ਅਠਾਈ ਤੋਂ ਵੱਧ ਹੋਊ।
ਹੋਰ ਕਰ ਦਿਓ, ਅਠਾਈ ਦੀ ਦੇ ਦਿਓ। ਦੇ ਦਿਓ, ਚੱਲ ਦੇ ਦਿਓ, ਬੜਾ ਪ੍ਰੇਮ ਕਰਦੇ ਆਪਣੇ ਨਾਲ, ਪਿਆਰ ਇਹਨਾਂ ਕਰਦੇ ਜਾਂ ਦਿਓ।
ਕਰਦੇ ਤੇ ਹੈਗੇ ਪ੍ਰੇਮ ਸੰਧੂ ਸਾਹਿਬ, ਮੁੜ ਕੇ ਫੇਰ ਆਂਦੇ ਵੀ ਘਟਾਓ ਘਟਾਓ, ਫਿਰ ਨਹੀਂ ਫਰਕ ਨਹੀਂ ਪੈਂਦਾ ਫਿਰ ਕੋਈ।
ਨਹੀਂ, ਨਾ ਘਟਾਇਓ, ਨਾ ਘਟਾਇਓ, ਇਹ ਚੋਂ ਨਾ ਘਟਾਇਓ, ਅਸੀਂ ਕਹਿ ਜਾਣ ਦੋ।
ਚਲੋ ਠੀਕ ਹੈ ਜੀ, ਕੋਈ ਨਹੀਂ ਅਠਾਈ ਦੀ ਦੇ ਦਾਂਗੇ, ਇਹ ਚੋਂ ਛੋਟ ਛਾਟ ਹੀ ਹੋਣੀ ਆ।
ਠੀਕ ਹੈ ਹਨਾ? ਆਹ ਤੋਕੜ ਆ ਗਈ, ਇਹ ਤੋਕੜ ਤੇ ਬਣੀ ਵੀ ਕੋਈ ਹੈਗੀ ਆ
ਇਹਨੂੰ ਬਣੀ ਨੂੰ ਵੀ ਵੀਰ ਹੋ ਗਏ ਆ ਦੋ ਮਹੀਨੇ।
ਪੱਕਾ।
ਇਹ ਤੇ ਕੋਈ ਆਪਣਾ ਨਾ ਜੂਆ, ਠੀਕ ਹੈ ਕਿ ਨਹੀਂ?
ਠੀਕ ਆ, ਜੇ ਚੈੱਕ ਕਰਾ ਲੇ ਤੇ
ਚੈੱਕ ਕਰਾ ਲਿਆ ਉਹਨੇ ਡਾਕਟਰ ਨੂੰ, ਮੈਂ ਕਿਹਾ ਚੱਲ ਚੈੱਕ ਕਰਦੇ, ਉਹਦਾ ਤਿੰਨਾਂ ਮਹੀਨੇ ਚੈੱਕ ਕਰਨੀ ਆ, ਮੁੜ ਕੇ ਡਾਕਟਰ ਤੇ ਆਉਂਦਾ ਕਸੂਰ।
ਹਾਂ
ਉਹਨੇ ਆਹ ਖਲੋਇਆ ਮਹੀਨਾ, ਉਵੇਂ ਅੱਸੀ ਚੋਂ ਸੌ ਚ ਅੱਸੀ ਪਰਸੈਂਟ ਤੇ ਆ ਵੈਟ ਸੂਣ ਵਾਲੀ ਗਾੜੀ ਅਗਲੇ ਦੀ ਆ ਕਿਸਮਤ।
ਸੂਣ ਵਾਲੀ। ਦੁੱਧ ਕੋਲ ਕਿੰਨਾ ਹੋਊ
ਦੁੱਧ ਇਸ ਟਾਈਮ ਇਹਦੇ ਕੋਲ ਚਾਰ ਪੰਜ ਕਿਲੋ ਆ
ਪੱਕਾ? ਜਿੰਦਾ ਵਾਢੀ ਟੋਕੀ ਦਾ ਕਾਰੋਬਾਰ ਹੁਣ ਕਿਵੇਂ ਆ ਗਿਆ ਸੱਜਣੋ।
ਕਾਰੋਬਾਰ ਆ।
ਤੇ ਚਲੋ ਲੱਸੀ ਪਾਣੀ ਬਣ।
ਇਹ ਵੀ ਸੀਸ ਲੱਗ ਪੂਰੀ ਆ, ਦੇ ਥਣ ਲੱਗਾ ਹੈਂ, ਚਵਾ ਵੀ ਇਹਦਾ ਘੱਟ ਰਹੀ
ਠੀਕ ਆ, ਨਹੀਂ ਥਾਣ ਚੰਗਾ ਆ। ਜਿੰਨੇ ਪੈਸੇ ਤੂੰ ਹਮ ਮੈਂ ਗਿਫਟ ਦੇਣਾ, ਇੰਨੇ ਦਾ ਆਉਂਦਾ ਵੀ ਕੀ ਆ?
ਵੇਖ ਇੱਧਰ।
ਇੰਨੇ ਦਾ ਦੁੱਧ ਪੀ ਕੇ ਦੋ ਮਹੀਨੇ।
ਤੇ ਦੁੱਧ ਵੀ ਨਾ ਇਹਦਾ ਸੰਘਣਾ ਦੇ ਲੂਣ ਵਾਲਾ ਵਿੱਚ ਆਉਂਦਾ ਦੁੱਧ, ਹੋ ਸਕਦਾ ਸੌ ਪਰਸੈਂਟ ਗਾਂ ਸੂਣ ਵਾਲੀ ਆ, ਸੌ ਪਰਸੈਂਟ ਹੀ।
ਹਾਂ ਠੀਕ ਆ।
ਵੇਖ
ਨਹੀਂ, ਚਵਾ ਵਾਕਈ ਚੰਗਾ, ਚਵਾ ਤੋਂ ਮੰਨਣਾ ਪਊ। ਤੁਸੀਂ ਨਾ ਸੀਲਿੰਗਾਂ ਵਾਲੇ ਡੰਗਰ ਤੇ ਚਵਾਵੇ ਚੂਵੇ ਚੰਗੇ ਲਿਆਉਂਦੇ ਹਨਾ।
ਚੀਲੀਆਂ ਵਾਲੀਆਂ ਦੇ ਬੰਬਾਂ ਹੀ ਕੱਢੀਆਂ ਦੇ, ਜਿਤਨਾ ਮਰਜ਼ੀ ਇਹ ਥੱਲੇ ਹੱਥ ਹੁੱਥ ਫੇਰੀ ਜਾਵੇ ਇੱਧਰ ਲੈ।
ਵਾਹ ਜੀ ਵਾਹ। ਹਾਂ, ਚਲੋ ਕੋਈ ਨਹੀਂ, ਖੋਲ ਦੋ ਵੰਗਾ। ਤੇ ਕਿੰਨੇ ਦੀ ਜੈਸ ਨੋ ਜੀ ਕਰ ਦਈਏ? ਨਾਲੇ ਨਾਲ ਦੱਸ ਦਿਓ, ਨਾਲੇ ਤੋਰਾ ਤਾਰਾ ਕਰਾ ਦਿਓ ਚੈੱਕ ਇੱਕ
ਜੈਸ ਨੂੰ ਮੁੱਲ ਗਿਫਟ ਹੀ ਦੇਣਾ ਹੈਗੇ, ਗਿਫਟ ਤੋਹਫਾ ਹੀ ਆ।
ਹਿਸਾਬ ਨਾਲ ਹੀ ਗਿਫਟ ਜਿਹਾ ਹੀ ਕਰ ਦੇਣਾ ਆਪਾਂ ਦੇ ਹਨਾ, ਗਿਫਟ ਜੇ ਮਗਰੋਂ ਕਰ ਦੇਣਾ ਹੁਣ।
ਆਹੋ ਇਹ ਵੀ ਜੇ ਤੇ
ਐਂਡ ਵਾਲਾ ਪੀਸ ਜੇ ਕਰਾਂ ਲਲਕਾਰਾ ਵਾਜੇ ਕਿ ਠੀਕ ਆ।
ਹਾਂਜੀ
ਪਸ਼ੂ ਲਿਆਉਣੇ ਆ ਤੇ ਭਾਈ ਬੈਂਕੇ ਕੋਲੋਂ ਲਿਆਉਣੇ ਆ।
ਬਸ ਉਧਰ ਗਿਫਟ ਦਿੱਤਾ ਸੀ ਨਾ ਇੱਕ ਨਿਗਾਇਆ, ਉਹਦੇ ਵਾਂਗੂ ਇਹ ਵੀ ਗਿਫਟ ਹੀ ਆ।
ਹਾਂ, ਆ ਹਾ ਹਾ, ਆਈ ਵੀਡੀਓ 'ਚ ਇੱਕ ਗਿਫਟ ਦੇਣਾ ਹੀ ਆ।
ਗਿਫਟ ਨਾਲ ਇੱਕ ਦੇਣਾ ਹੀ, ਭਾਵੇਂ ਚੇਚਾ ਨਾ ਲਿਆਉਣਾ ਪਿਆ ਕਰੇ।
ਆਈ ਵੀਡੀਓ ਸੱਜਣੋ, ਇਹ ਜਗ੍ਹਾ ਤੇ ਇੱਕ ਗਿਫਟ ਮਿਲੂਗਾ ਪੱਕਾ ਹਰ ਵੀਡੀਓ ਦੇ ਵਿੱਚ ਅਖੀਰ ਤੇ।
ਆਹੋ ਪੱਕਾ ਮੁੱਲ ਮੁੱਲ ਕਰਨ ਨੂੰ ਇਹਦਾ ਜੋ ਮਰਜ਼ੀ ਕਰੀ ਜਾਈਏ, ਤੇ ਦਸ ਹਜ਼ਾਰ ਰੁਪਏ ਦੀ ਆਪਾਂ ਦੇ ਦੇਣੀ, ਦਸ ਦੀ ਦੇ ਦੇਣੀ।
ਅੱਛਾ ਵੇਖ, ਦੱਸ ਦੀ ਮੌਜਾਂ ਲੱਗ ਗਈਆਂ।
ਮੈਂ ਨਾ ਮੌਜਾਂ ਦੇ ਅਗਲਾ ਯਾਦ ਵੀ ਕਰੇਗਾ ਹੀ।
ਪੰਜ ਸੌ ਸਾਡੇ ਵੱਲੋਂ
ਚੱਲ ਛੱਡਿਆ ਛੱਡਿਆ।
ਛੱਡਿਆ। ਵਾਹ ਜੀ ਵਾਹ, ਮਾਰ ਦੋ ਥਾਪੀ ਕਰਾ ਖਿੱਚ ਕੇ।
ਹਾਂ ਹਾਂ
ਮੈਂ ਜੈ ਜੈ ਕਰਾਂਗਾ sandhu badarpuria dairy farm 'ਚ ਹੈ।
ਆਹ ਆਹ
ਤੇ ਸੱਜਣੋ, ਬਾਈ ਬੈਂਕਾ ਸਾਹਿਬ ਜੀ ਨੇ ਪਚਾਨਵੇਂ ਸੌ ਦੀ ਵੈਟ ਦਿੱਤੀ ਆ। ਠੀਕ ਆ, ਦੇਸੀ ਦੋਗਲੀ ਜਿੰਨੇ ਘਰੇ ਰੱਖਣੀ ਆ।
ਹਾਂਜੀ ਹੈਗੀ ਹੈਗੀ ਸੂਣ ਵਾਲੀ ਜੋ ਅਗਲੇ ਦੀ ਕਿਸਮਤ ਆ ਗਾੜੀ, ਆਪਾਂ ਗਰੰਟੀ ਨਹੀਂ ਦਿੰਦੇ, ਪਰ ਮੇਰੇ ਹਿਸਾਬ ਨਾਲ ਸੌ ਪਰਸੈਂਟ ਸੂਣ ਵਾਲੀ ਆ।
ਹਾਂ, ਬਾਕੀ ਚਲੋ ਸ਼ੁਕਰ ਆ।
ਹਾਂ,
ਤੇ ਇਹ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।
ਬਾਕੀ ਥਣ ਭਾਂਡੇ ਦੀ ਓਕੇ।
ਹਾਂ, ਰੱਬ ਰਾਖਾ।